ਰਹੋਗੇ।
ਆ ਕੁੱਤੇ ਇੱਕ ਬੰਦਾ ਮਾਰਦਾ।
ਉਹ ਭਈਆ ਗੱਲ ਸੁਣੋ, ਇਹਨਾਂ ਦਾ ਹੀ ਭਾਈ ਦੀ ਜਾਂਦੇ ਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ, ਫੇਰ ਕੀ ਕਿਸੇ ਨੇ ਕੀ ਕਰ ਲਿਆ? ਅੱਜ ਚਾਰ ਬੰਦੇ ਇਕੱਠੇ ਹੋਏ ਨਾਲ ਤੁਹਾਨੂੰ ਦਿਖਦੇ ਨਹੀਂ ਹੈਗੇ।
ਨਹੀਂ, ਕੱਲ ਨੂੰ ਕਿਸੇ ਪੰਜਾਬੀ ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ। ਫੇਰ ਉੱਠਣਗੇ।
ਅੱਖਾਂ ਕੱਢਣ ਲੱਗ ਗਏ ਇਹ, ਉਹਨੂੰ ਗੱਲ ਨਹੀਂ ਆਉਣ ਦਿੰਦੇ ਹੈਗੇ। ਮੂਹਰੇ ਗੱਲ ਕਰਨ ਲੱਗ ਜਾਓ, ਜਾ ਕੇ ਗਲ ਨੂੰ ਪੈਂਦੇ ਨੇ।
ਨਹੀਂ ਨਹੀਂ, ਆਪਣੇ ਪਿੰਡ
ਇਹ ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਕੇ।
ਪਹਿਲਾਂ ਵੀ ਤਾਂ ਕਿਤੋਂ ਖਾਂਦੇ ਦੀ ਰੋਟੀ, ਪਹਿਲਾਂ ਕਿਤੇ ਹੁਣ ਦੀ ਭੁੱਖੇ ਮਰਦੇ ਸੀ।
ਗੱਲ ਆ, ਤੁਹਾਨੂੰ ਸ਼ੰਭੂ ਤੋਂ ਚੱਕ ਕੇ ਮਾਰਿਆ, ਕੱਲ ਨੂੰ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚੋਂ ਧੱਕੇ ਦੇ ਕਰ ਦੇਣਗੇ, ਕਰ ਲਓ।
ਭਾਈ 1 ਤਰੀਕ ਤੱਕ ਆ ਯਾਰ, ਉਸ ਤੋਂ ਬਾਅਦ ਆਪਾਂ ਜਾਣੀਏ ਸਾਡਾ ਕੰਮ। ਹਾਂ।
ਸਾਨੂੰ ਜਿੱਥੇ ਤੱਕ ਪਹੁੰਚ ਕਰਨੀ ਪਊ ਭਾਈ ਕਰਾਂਗੇ, ਜਿਹੜੀ ਗੱਲ ਆ ਕਰਨੀ
ਜੇਲਾਂ ਵੀ ਜਾਵਾਂਗੇ ਯਾਰ।
ਸਭ ਕੁਝ ਹੋਊ।
ਬਾਅਦ ਵਿੱਚ ਉੱਠਣ ਦਾ 10 ਬੰਦੇ ਲਿਆ ਕੇ ਮਾਰ ਦੇਣਗੇ। ਉਹ ਟਾਈਮ ਭੱਜ ਗਏ, ਇਹ ਵੀ ਆ ਸਕਦੇ।
ਦਿਖਾ ਦੇ ਕਿਹਦੇ ਆ, ਜਦੋਂ ਕੱਢਾਂਗੇ ਦਿਖਾ ਦੇ। ਜਦੋਂ ਮਾਰੀ ਹੋਵੇ ਤੇ ਭਈਆ ਹੋਵੇ।
ਖੜ ਜਾ, ਉਹਦੀ ਜ਼ਿੰਮੇਵਾਰੀ ਆ ਵੀਰੇ।
ਸਾਡਾ ਕੰਮ ਕਰਦੇ ਨੇ, ਫੈਸਲੇ ਕਰਦੇ ਨੇ।
ਓਏ ਹੈਲੋ,
ਜੀਰੀ ਲਾਉਣ, ਜੀਰੀ ਲਾਉਣ ਕਰੀ ਜਾਂਦੇ ਹੋ।
ਜਿਹੜੇ ਜ਼ਿਮੀਂਦਾਰ ਦਾ ਭਈਆ ਰੱਖਿਆ ਵਾ, ਉਹਦੀ ਆਪ ਜ਼ਿੰਮੇਵਾਰੀ ਆ। ਉਹ ਇੱਕ ਤਾਂ ਬੰਦਾ ਰੱਖਿਆ ਵਾ ਉਹਦਾ।
ਜਾਂਦਾ ਹੁੰਦਾ, ਮੁੜ ਕੇ ਆਉਂਦਾ।
ਪੈਸੇ ਦਿੰਦਾ ਕੰਮ ਕਰਾਉਣ ਦੇ। ਵਿੱਕੀ, 2 ਮਿੰਟ ਖੜ। ਜ਼ਿਮੀਂਦਾਰ ਜੀ ਪੈਸੇ ਦੇ ਕੇ ਉਹ ਕੰਮ ਕਰ ਪੈਸੇ ਦਿੰਦਾ, ਮਿਲਣ ਨਹੀਂ ਕਰਦਾ, ਉਹ ਉਹਦਾ ਘਰੇ ਕੰਮ ਕਰਦਾ।
ਬਹਿਸ ਨਾ ਕਰੋ, ਬਸ ਆਪਣਾ ਹੋ ਗਿਆ, ਬਹਿਸ ਨਾ ਕਰੋ।
ਅਸੀਂ ਜੀਰੀ ਦੀ ਗੱਲ ਕਰਦਾ, ਅਸੀਂ ਭਈਆ ਪਾਉਂਦੇ ਪਿੰਡ 'ਚ, ਬੀਬੀਆਂ ਲਾਉਂਗੇ ਜੀਰੀਆਂ ਦੇ ਵਿੱਚ।
ਵਿੱਕੀ ਯਾਰ,
ਫੇਰ ਸਾਡੇ ਜਵਾਕਾਂ ਨੂੰ ਦੇ ਦੋ ਕਹਾਂ।
ਜ਼ਿਮੀਂਦਾਰ ਜਿਹੜਾ ਭਈਆ ਹੁੰਦਾ, ਉਹਨੂੰ ਪੈਸੇ ਦਿੰਦੇ ਆਪਾਂ, ਲੈਂਦੇ ਨਹੀਂ ਹੈਗੇ। ਉਹ ਤਾਂ ਕੰਮ ਕਰਦਾ ਯਾਰ ਘਰ।
ਪਹਿਲਾਂ ਮੇਰੀ ਗੱਲ ਸੁਣੋ, ਜਿੱਥੇ ਤੁਹਾਡੇ ਕੋਲ ਪਿਸ਼ਾਬ ਕਰਦੇ ਸੀ, ਉੱਥੇ ਤੁਹਾਨੂੰ ਕੀ ਤਕਲੀਫ ਹੋਈ ਸੀ?
ਹਾਂ।
ਨਹੀਂ ਤੇ ਪੰਜਾਬੀ ਵਿੱਚ ਤਕਲੀਫ ਤਾਂ ਹੋਈ ਸੀ। ਉਹ ਜਿਹਦੇ ਘਰੇ ਬੈਠਣਾ, ਉਹ ਤਕਲੀਫ
ਨਹੀਂ ਨਹੀਂ ਅੰਕਲ, ਪੰਜਾਬੀ ਕਰਦਾ ਸੀਗਾ।
ਨਹੀਂ ਕਰਦਾ ਤਾਂ ਹੈਗਾ ਸੀ, ਤਕਲੀਫ ਤਾਂ ਹੋਈ ਸੀ।
ਨਹੀਂ, ਜੇ ਕਿਸੇ ਭਈਏ ਨੇ ਸੈਰ ਕਰਦੀ ਤੀਵੀਂ ਦੇ ਹੱਥ ਫੜ ਲਿਆ, ਤੂੰ ਜ਼ਿੰਮੇਵਾਰ ਹੈ? ਗੱਲ ਜਵਾਬ।
ਬਸ ਆਪਣਾ ਯਾਰ ਜਿਹੜੀ ਗੱਲ ਕਹਿੰਦੇ ਆਪਾਂ ਕਿਸੇ ਨਾਲ ਨਹੀਂ ਬੈਠਣਾ ਆਪਣੇ। ਉੱਥੇ ਹਕੀਕ ਨੂੰ ਐਂ ਕਰ ਹਰੇਕ ਨੂੰ ਪੈਂਦੇ ਨੇ। ਇਹਨੂੰ ਕੀ ਪਤਾ ਨਾ ਕਿਉਂ ਰੱਖ ਲੈਣਗੇ?
ਬਾਅਦ ਚ ਪਤਾ ਲੱਗੂ।
ਬਿਲਕੁਲ ਨਹੀਂ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ ਹਲੇ। ਬੈਠੋ, ਬੈਠੋ, ਬੈਠੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ, ਉਹ ਬਹਿ ਜਾਓ।
ਬਹਿ ਜਾਓ, ਬਹਿ ਜਾਓ। ਹਲੇ ਹਲੇ ਬਹਿ ਜਾਓ, ਬਹਿ ਜਾਓ, ਹਲੇ ਜਾਣਾ ਨਹੀਂ ਓਏ।
ਠੀਕ ਆ ਯਾਰ, ਇਹ ਚੁੱਪ ਕਰਿਆ ਬੈਠੇ ਨਹੀਂ।
ਬਹਿ ਥੱਲੇ ਤੇ ਬਹਿ ਜਾ, ਬਹਿ ਜਾ। ਉਹ ਚੁੱਪ ਵੀਰੇ, ਚੁੱਪ।
ਹਾਂ, ਜਦ ਮਾਰੋ ਬੈਠੀ ਹੈ ਗੱਲ ਕਰਾਏ।
ਅਰੇ ਕਹਿੰਦੂ ਆਪਾਂ ਤਾਂ ਪੈਸੇ ਦਿੰਦੇ ਉਹਨਾਂ ਤੋਂ, ਲੈਂਦੇ ਥੋੜੇ ਯਾਰ, ਕੰਮ ਕਰਾਉਨੇ ਆ, ਇਹ ਕਿਹੜੀ ਗੱਲ ਆ?
ਖੜੋ, ਖੜੋ, ਖੜੋ।
ਉਹ ਚੁੱਪ, ਚੁੱਪ ਏ।
ਬੈਠੋ, ਬਹਿ ਜਾਓ, ਉਹ ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ। ਆ ਮੁੰਡੇ ਨੇ ਦੱਸਿਆ, ਕੋਈ ਝੂਠ ਬੋਲਦਾ? ਇਹਨੇ ਰਾਤ ਨੂੰ ਹੋਲੀ ਖੇਡਣ ਵਾਰ ਸੱਚ ਬੋਲਦਾ, ਉਹਨੂੰ ਬੋਲਣੇ ਨਹੀਂ ਦਿੰਦੇ। ਹਾਂ, ਤੂੰ ਐਂ ਦੱਸ, ਇੱਕ ਬੰਦਾ ਇਕੱਲਾ ਹੀ ਬੜਾ ਹੋ ਜਾਊਗਾ? ਹੁਣ ਜੇ ਰਾਤ ਨੂੰ ਇਹਦੇ ਚਾਰ ਬੰਦੇ ਨੇ ਭੱਜੇ ਨੇ, ਉਧਰ ਵੀ ਇਹੀ ਕੁਝ ਹੋ ਰਿਹਾ।
ਇਹ ਕੱਲਾ ਮੇਰੇ ਨਾਲ ਨਹੀਂ ਜੀ,
ਇਹ ਸਾਰਿਆਂ ਨਾਲ ਆ, ਬਸ ਮੂਹਰੇ ਨਹੀਂ ਆਉਂਦੇ ਲੋਕ।
ਨਹੀਂ, ਉਦੋਂ ਤਾਂ ਭੱਜ ਗਏ ਜੀ, ਉਦੋਂ ਬਾਅਦ 20 ਬੰਦੇ ਆ ਕੇ ਨੂੰ ਕੁੱਟਦੇ ਨੇ। ਹੁਣ ਜ਼ਿੰਮੇਵਾਰ ਦੀ ਇਕੱਲਾ ਬੰਦਾ ਅੱਜ ਦੀ ਵੀਡੀਓ ਨੰਗਾ ਰਾ ਰਿਹਾ ਬੰਦਾ।
ਆਹੋ, ਇਹਨੇ ਦਿਖਾਈ ਆ mov।
ਉਹ ਵੀ ਟੀਮ ਟੀਮ ਅੰਦਰ ਤੇ ਖੜਿਆ ਵਾ।
ਆ ਵੀਡੀਓ ਸਾਡੇ ਕੋਲ 30 ਮਿੰਟ ਤੇ ਖੜਾ ਆਪਣੇ ਪਿੰਡ ਤੇ ਇਹ ਨੰਗਾ ਆਪਣੇ ਮਕਾਨ ਦੇ ਉੱਪਰ।
ਇਹ ਪਤਾ ਕੀ ਆਖਦਾ, ਮਤਾ ਪਾ ਦੋ ਯਾਰ, ਜਿਹੜਾ ਕੱਟਾ ਅੜੂਗਾ ਪਿੰਡ ਮੂਹਰੇ ਕੀ ਅੜੂਗਾ? ਹਾਂ,
ਇੱਕ ਤਰੀਕ ਦੇ ਲੋ, ਇੱਕ ਤਰੀਕ ਦੇ ਲੋ, ਡੰਡੇ ਦੇ ਖੜੋ ਖੜੋ, ਵੜਨ ਦੋ ਬੰਦੇ।
ਇੱਕ ਤਰੀਕ ਦੇਤੀ, ਉਸ ਤੋਂ ਬਾਅਦ ਵੜਨਾ।
ਮਾਰਨਾ ਡੰਡੇ ਥੱਲੋਂ ਛੜਿਆਂ ਨੂੰ।
ਚੱਕ ਕੇ ਬਾਰੇ ਮਾਰਾਂਗੇ।
ਖੜ ਜਾਓ ਦਸ ਜਣੇ ਇਕੱਠੇ ਹੋ,
ਆਊਗਾ ਕੰਮ ਨਹੀਂ ਸਾਲਾ।
ਬੜੇ ਕਿੱਥੇ ਵੜਦਾ ਡੰਡਾ ਫਿਰ ਉਛਾਲਾਂਗੇ ਜੋ ਮੁੜ ਕੇ ਧਿਆਨ ਨੂੰ ਮੂੰਹ ਕਰ ਲੈਣਾ।
ਵੜਨ ਅਸੀਂ ਨਹੀਂ ਦਿੰਦੇ।
ਦੱਸਤਾ ਸੀ ਮੈਂ, ਮੈਨੂੰ ਵਿੱਕੀ ਨੇ ਦੱਸਤੀ ਦੀ ਗੱਲ।
ਕਾਰਨ ਇਹ ਹੈ ਜੀ, ਇਹ ਸਮੱਸਿਆ 4-5 ਸਾਲ ਦੀ। ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਵੀ ਭਾਈ ਆਹ ਸਮੱਸਿਆ ਆਉਂਦੀ। ਪਹਿਲਾਂ ਤਾਂ ਜੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਥੋੜ੍ਹੀ ਜਾਊ, ਸਰਪੰਚ ਕੋਲ ਆਉਂਦੀ। ਉਹਨੇ ਕੋਈ ਗੌਰ ਨਾ ਕਰੀ। ਜਿਹੜੀ ਹੁਣ ਪੰਚਾਇਤ ਆਈ ਹੈ, ਇਹਨੂੰ ਇਹੀ ਸ਼ਰਤ ਰੱਖੀ ਸੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ, ਵੀ ਬਹੁਤ ਕ੍ਰਾਈਮ ਵੱਧ ਗਿਆ, ਵੀ ਇਹਨਾਂ ਦਾ ਜਿਹੜਾ ਕਰ ਹੱਲ, ਵੀ ਤੈਨੂੰ ਤਾਂ ਵੋਟਾਂ ਪਾਵਾਂਗੇ। ਵੋਟਾਂ ਪੰਚਾਇਤ ਸਾਰੇ 7 ਪੰਚ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ, ਵਿੱਚੇ ਰਤੋਂਗੀਆਂ ਨੇ, ਵਿੱਚੇ ਬੰਗਲਾਦੇਸ਼ੀ ਨੇ ਜੀ, ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ, ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ। ਸਰਪੰਚ ਕੋਲ ਆਉਂਦੇ ਨੇ, ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ। ਸਾਡੇ 3 ਚੋਰੀਆਂ ਹੋ ਗਈਆਂ ਜੀ, ਅਸੀਂ 3 ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ 7000 ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ 3000 ਹੈ ਜੀ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਰਹਿੰਦੇ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ?
ਸਾਡੇ ਪਿੰਡ 'ਚ ਜ਼ਿਆਦਾ ਰਹਿੰਦੇ ਨੇ, ਆਲੇ ਦੁਆਲੇ ਤਾਂ ਕੋਈ ਨਹੀਂ ਰਹਿੰਦਾ। ਐਂ ਤਾਂ 10 ਪਿੰਡਾਂ ਨੇ ਜੀ ਅਨਾਉਂਸਮੈਂਟ ਕਰਤੀ ਵੀ ਸਾਡੇ ਭਾਈ ਕੋਈ ਵੀ ਪ੍ਰਵਾਸੀ ਨਾ ਰਹੇ। ਨਾ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੈ ਜੀ, ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ, ਕਿੱਥੋਂ ਆਏ। ਉੱਧਰ ਰਹਿ ਲੈਣੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬੰਦਿਆਂ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ। ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ 'ਚ, ਸਾਰੇ ਬਾਹਰਲੇ ਨੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਰਹਿੰਦੇ ਪ੍ਰਵਾਸੀ ਮਜ਼ਦੂਰ?
ਸਾਡੇ ਹੋਊਗਾ ਜੀ 4-5 ਹਜ਼ਾਰ ਪ੍ਰਵਾਸੀ ਹੋਊਗਾ। ਹਾਂ।
ਤੇ ਤੁਸੀਂ ਵਿਰੋਧ ਵੀ ਕੀਤਾ, ਤੁਹਾਨੂੰ ਪੁਲਿਸ ਨੇ ਫੜਿਆ, ਕੀ ਕਾਰਨ?
ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਹੈ, ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ 'ਚ ਲਿਆ ਜੀ। ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਇਹਨੂੰ ਕਮਰੇ ਨਾ ਦਿਓ, ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ। ਉਹ ਕਹਿੰਦੇ ਨਾ ਜੀ, ਉਲਟਾ ਸਾਨੂੰ ਫੜਾਤਾ। ਹਾਂਜੀ, ਫੜਾ 6 ਵਜੇ ਮੈਨੂੰ ਚੱਕ ਕੇ ਲੈ ਕੇ ਗਏ, ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ। ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ, ਕੋਈ ਨਹੀਂ ਪੁੱਛਦਾ, ਸਰਕਾਰ 'ਚ ਨਹੀਂ ਕੋਈ ਪੁੱਛਦਾ ਜੀ। ਹਾਂ, ਕੋਈ ਨਹੀਂ ਪੁੱਛਦਾ, ਚੱਕ ਕੇ ਤੁਹਾਨੂੰ ਥਾਣੇ ਸੁੱਟ ਦਿੰਦੇ ਨੇ। ਸਾਡੇ 751 ਕਰਾ ਜੇਲ੍ਹ ਭੇਜਤੇ ਜੀ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਛ ਨਹੀਂ ਕਿਹਾ, ਤਾਂ ਵੀ 751 ਕਰਤੀ ਜੀ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਇੱਕ ਪੰਚਾਇਤ ਮੈਂਬਰ ਗੁਰਜੰਟ ਸਿੰਘ ਜੀ, ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ।
ਉਹ ਵੀ ਪਿੰਡ ਦੇ ਨੇ?
ਹਾਂ, ਉਹ ਵੀ ਪਿੰਡ ਦੇ ਹੀ ਨੇ ਜੀ। ਉਹ ਉੱਦਣ ਦੇ ਇੰਨੇ ਡਰੇ ਹੋਏ ਨੇ ਵਿਚਾਰੇ, ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ।
ਸਰਪੰਚ ਦਾ ਕੀ ਸਟੈਂਡ ਇਸ ਬਾਬਤ?
ਸਰਪੰਚ ਦਾ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਦਾ ਵੀ ਇੱਥੋਂ ਚਲੇ ਜਾਣ।
ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ? ਅਸੀਂ ਵੀ ਸੰਪਰਕ ਕੀਤਾ ਕਿ
ਉਹਨਾਂ ਤੇ ਵੀ ਦਬਾਅ ਪਾਇਆ ਹੋਇਆ ਜੀ, ਡਰਾਏ ਹੋਏ ਨੇ ਸਰਪੰਚ ਵੀ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਡਰਾਏ ਹੋਏ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਪ੍ਰਵਾਸੀ ਇੱਥੇ ਚਲੇ ਜਾਣ, ਜਿਹਦੇ ਕਿਸੇ ਨੇ ਰਹਿਣਾ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ। ਜੇ ਕੱਲ੍ਹ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ, ਕੋਈ ਵੀ ਵੀ ਹੋ ਸਕਦਾ, ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ।
ਸਾਰੇ ਪਿੰਡ 'ਚ ਹੀ ਨਹੀਂ, ਜਿੰਨੇ ਵੀ ਰਹਿੰਦੇ ਨੇ ਜਾਂ ਚਲੇ ਗਏ?
ਹਾਂਜੀ, ਕੁਛ ਚਲੇ ਗਏ ਜੀ, ਕੁਛ ਰਹਿੰਦੇ ਨੇ, ਧੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੋਈ ਕੱਢਣ ਆਊ, ਐ ਉਹਨਾਂ ਨੂੰ ਸੇਧੀਆਂ ਦਿੰਦੇ ਨੇ ਜੀ। ਦੱਸੋ।
ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ, ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ, ਕਹਿੰਦਾ ਆਵੇ ਕੋਈ ਪਿੰਡ ਦਾ, ਕਹਿੰਦਾ ਅਸੀਂ ਗੋਲੀ ਮਾਰ ਦਾਂਗੇ। ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ 'ਚ ਲਾ ਲਓ ਵੀ 50 ਬੰਦੇ ਰਹਿੰਦੇ ਨੇ ਜੀ, ਮੀਟਰ ਲੱਗਿਆ ਹੋਇਆ ਇੱਕ, ਸਰਕਾਰ ਨੂੰ ਵੀ ਘਾਟਾ ਜੀ ਉਹ 'ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ ਦੱਸਦੇ ਨੇ ਯੂਨਿਟਾਂ, ਮੀਟਰ ਇੱਕ ਆ, ਇੱਕ ਕਮਰੇ 'ਚ 10 ਰਹਿੰਦੇ ਨੇ, ਕੋਈ ਬੰਗਲਾਦੇਸ਼ੀ ਆ, ਕੋਈ ਰੋਹਿੰਗੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ। ਜੇ ਅਸੀਂ ਇਹ ਮੰਗ ਕਰਦੇ ਹਾਂ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ।
ਪਿੰਡ ਚਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਵਸੂਲ ਹੋਈ ਸੀਗੀ ਤੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਚਹਿਲ ਦੇ ਵਿੱਚ, ਉਹਨੇ ਚਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਜਿਹੜੀ ਉਹ ਕੰਪਲੇਂਟ ਆਈ ਸੀ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਸੀ, ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਬਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ, ਵੀ ਜਦੋਂ ਆਪਾਂ ਕੋਈ ਪ੍ਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗੇ ਆ, ਵੀ ਕੀ ਡੂਜ਼ ਨੇ, ਕੀ ਡੋਂਟਸ ਨੇ, ਆਪਾਂ ਉਹਨਾਂ ਤੋਂ ਬਹਿ ਕੇ ਉਹਨਾਂ ਦਾ ਹੱਲ ਕਰਵਾ ਦਾਂਗੇ।
ਕੋਈ ਵੈਰੀਫਿਕੇਸ਼ਨ ਕਰਵਾਈ ਸੀਗੀ ਉਹਨਾਂ ਦੀ?
ਪ੍ਰਵਾਸੀ ਜਿਹੜੇ ਰੱਖੇ ਨੇ ਉੱਥੇ?
ਹਾਂਜੀ, ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਸੀਗੀ, ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿਨ੍ਹਾਂ ਦੇ ਓਨਰ ਨੇ, ਉਹਨਾਂ ਨੂੰ ਵੀ ਸਖਤ ਹਦਾਇਤ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਤੁਸੀਂ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਤੋਂ ਬਿਨਾਂ ਜਿਹੜਾ ਕੋਈ ਵੀ ਇਹ ਅਲਾਉ ਨਹੀਂ ਕੀਤਾ ਜਾਵੇ।
ਉਹ ਪਿੰਡ ਵਾਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਗਾਲਾਂ ਵਗੈਰਾ ਜਾਂ ਹੁੱਲੜਬਾਜ਼ੀ ਕਰਦੇ ਨੇ।
ਨਹੀਂ, ਇਹ ਦੇਖੋ, ਇਸ ਸੰਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੀ ਰਿਟਨ ਦੇ ਵਿੱਚ ਇਹੋ ਜਿਹੀ ਕੰਪਲੇਂਟ ਜਿਹੜੀ ਨਹੀਂ ਮਸੂਲ ਹੋਈ। ਸੋ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਨ ਕੰਪਲੇਂਟ ਆ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ?
ਨਹੀਂ, ਪਰਚੇ ਦੇ ਵਿੱਚ ਕੋਈ FIR ਨਹੀਂ ਹੋਈ, ਸੋ ਸਿਰਫ ਜਿਹੜੇ ਜਿਨ੍ਹਾਂ ਦੇ ਅਗੇਂਸਟ ਕੰਪਲੇਂਟ ਆਈ ਸੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ।
ਜਿਵੇਂ 10 ਪਿੰਡਾਂ ਦੇ ਵੱਲੋਂ ਇਹ ਕੀਤਾ ਗਿਆ ਸੀ, ਅਲੱਗ-ਅਲੱਗ 10 ਪਿੰਡਾਂ ਵੱਲੋਂ ਮਤਾ ਪਾਇਆ ਗਿਆ।
ਨਹੀਂ, ਸਾਡੇ ਕੋਲ ਜਿਹੜੀ ਕੰਪਲੇਂਟ ਸਿਰਫ ਚਹਿਲ ਪਿੰਡ ਤੋਂ ਆਈ ਸੀ ਜੀ ਤੇ ਇਸ ਤੋਂ ਬਿਨਾਂ ਹੋਰ ਕਿਸੇ ਪਿੰਡ ਦੀ, ਭਾਦਸੋਂ ਥਾਣੇ ਦੇ ਏਰੀਏ ਵਿੱਚ ਜਿੰਨੇ ਵੀ ਪਿੰਡ ਨੇ, ਚਹਿਲ ਪਿੰਡ ਤੋਂ ਬਿਨਾਂ ਕੋਈ ਕੰਪਲੇਂਟ ਨਹੀਂ।